ਦੇਵੀ ਚੰਦ ਇਹਨੂੰ ਹੁਕਮ ਕੀਤਾ ਵੀ ਇਹਨੂੰ ਉੱਚੀ ਪਹਾੜੀ ਵੇਖ ਕੇ ਤੇ ਉਹਦੇ ਉੱਤੋਂ ਸੁੱਟ ਕੇ ਤੇ ਮਾਰ ਦਿਓ। ਦੇਵੀ ਚੰਦ ਉਸੇ ਵੇਲੇ ਕਲਗੀਧਰ ਸਤਿਗੁਰੂ ਪਾਤਸ਼ਾਹ ਦੇ ਲੈ ਡਹਿ ਪਿਆ ਚਰਨਾਂ ਚ ਅਰਜ਼ਾਂ ਕਰਨ ਕਿ ਸਤਿਗੁਰੂ ਪਾਤਸ਼ਾਹ, ਹੁਣ ਤੱਕ ਜਿੰਨੇ ਵੀ ਭਗਤ ਹੋਏ ਆ, ਨੌ ਗੁਰੂ ਪਾਤਸ਼ਾਹ ਨੇ, ਤੁਸੀਂ ਵੀ ਆਪਣੇ ਭਗਤਾਂ ਦੀ ਲਾਜ ਰੱਖਦੇ ਆਇਓ। ਹਰ ਜੁਗ ਜੁਗ ਭਗਤਿਓ ਪਾਇਆ ਪੈਜ ਰੱਖਦਾ ਆਇਆ ਰਾਮ। ਜਿੰਨੇ ਭਗਤ ਹੋਏ ਆ, ਜਿੰਨਿਆਂ ਨੇ ਤੈਨੂੰ ਯਾਦ ਕੀਤਾ ਆ, ਮੁਸ਼ਕਲ ਵੇਲੇ ਮੱਖਣ ਸ਼ਾਹ ਦਾ ਬੇੜਾ ਤੁਸੀਂ ਡੁੱਬਦਾ ਬਚਾ ਲਿਆ। ਹੋਰ ਪਤਾ ਨਹੀਂ ਜਿੰਨਿਆਂ ਨੇ ਵੀ ਜਿੰਨਿਆਂ ਨੇ ਵੀ ਤੁਹਾਨੂੰ ਯਾਦ ਕੀਤਾ, ਸਾਰਿਆਂ ਦੀ ਮੌਕੇ ਤੇ ਤੁਸੀਂ ਲਾਜ ਪਤ ਰੱਖਦੇ ਆਇਓ। ਕਿਰਪਾ ਕਰੋ ਮੇਰੇ ਉੱਤੇ ਵੀ, ਮੇਰੀ ਵੀ ਆਣ ਕੇ ਹੁਣ ਮੇਰੀ ਵੀ ਬੇਨਤੀ ਆ ਕਿ ਮੇਰੀ ਆਣ ਕੇ ਤੇ ਜਾਨ ਬਚਾਓ ਇਹਨਾਂ ਦੇ ਕੋਲੋਂ। ਜਿਸ ਵੇਲੇ ਜਿਸ ਤਰ੍ਹਾਂ ਦੇਵੀ ਚੰਦ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੇ ਵਿੱਚ ਅਰਦਾਸਾਂ ਕਰਦਾ, ਉਸ ਵੇਲੇ ਦਾ ਛੰਦ ਇਉਂ ਬੇਨਤੀ ਕੀਤੀ ਜਾਂਦੀ ਹੈ। ਦੇਵੀ ਚੰਦ ਨੇ ਅਰਜ ਗੁਜ਼ਾਰੀ ਗਲ ਵਿੱਚ ਪੱਲਾ ਪਾ ਕੇ ਤੇ, ਦੀਨ ਦੁਨੀ ਦੇ ਮਾਲਕ ਮੇਰੀ ਰੱਖਿਆ ਕਰਨੀ ਆ ਕੇ ਤੇ।
ਉਹ ਹੱਥ ਜੁੜੇ ਹੋਏ ਸ਼ਰਧਾ ਨੇ ਨਾਲ, ਨਾਲੇ ਹੌਕੇ ਭਰਦਾ ਹੈ, ਕਲਗੀਧਰ ਦੇ ਚਰਨਾਂ ਦੇ ਵਿੱਚ ਸਿੱਖ ਅਰਜ਼ੋਈਆਂ ਕਰਦਾ ਏ।
ਦੇਵੀ ਚੰਦ ਨੇ ਅਰਜ ਗੁਜ਼ਾਰੀ ਗਲ ਵਿੱਚ ਪੱਲਾ ਪਾ ਕੇ ਤੇ, ਦੀਨ ਦੁਨੀ ਦੇ ਮਾਲਕ ਮੇਰੀ ਰੱਖਿਆ ਕਰਨੀ ਆ ਕੇ ਤੇ।
ਹੱਥ ਜੁੜੇ ਹੋਏ ਸ਼ਰਧਾ ਦੇ ਨਾਲ, ਨਾਲੇ ਹੌਕੇ ਭਰਦਾ ਏ, ਕਲਗੀਧਰ ਦੇ ਚਰਨਾਂ ਦੇ ਵਿੱਚ ਸਿੱਖ ਅਰਜ਼ੋਈਆਂ ਕਰਦਾ ਏ।
ਤੇ ਕਰ ਲੈ ਕਿੱਲ ਜਲਾਦਾਂ ਅੱਖੀਆਂ ਦੇ ਵਿੱਚ ਗੱਡਣਗੇ, ਬੋਟੀ ਬੋਟੀ ਕਰ ਦੇਵਣਗੇ, ਹੁਣ ਨਾ ਜਿਉਂਦਾ ਛੱਡਣਗੇ।
ਅੱਖੀਆਂ ਸਾਵੇਂ ਮੌਤ ਦਿਸੇ ਪਈ, ਵਕਤ ਨਾ ਦਿਸਦਾ ਟਲਦਾ ਹੈ, ਕਲਗੀਧਰ ਦੇ ਚਰਨਾਂ ਦੇ ਵਿੱਚ ਸਿੱਖ ਅਰਜ਼ੋਈਆਂ ਕਰਦਾ ਹੈ।
ਜੀ ਸਿੱਖ ਗੁਰੂ ਦਾ ਰਿਸ਼ਤਾ ਐਸਾ, ਸੱਚ ਸਿਆਣੇ ਕਹਿੰਦੇ ਨੇ, ਸੱਚੇ ਸਿੱਖ ਦੇ ਦੁੱਖੜੇ ਸਤਿਗੁਰ ਆਪਣੇ ਸਿਰ ਤੇ ਲੈਂਦੇ ਨੇ।
ਉਹ ਸਿੱਖ ਦੇ ਸਿਰ ਤੇ ਬਣੀ ਮੁਸੀਬਤ ਸਤਿਗੁਰ ਸਿਰ ਤੇ ਝੱਲਦਾ ਹੈ, ਕਲਗੀਧਰ ਦੇ ਚਰਨਾਂ ਦੇ ਵਿੱਚ ਸਿੱਖ ਅਰਜ਼ੋਈਆਂ ਕਰਦਾ ਹੈ।
ਜਦ ਮਰਦਾਨੇ ਸੱਦਿਆ ਤੈਨੂੰ ਤਪਤ ਕੜਾਹਾ ਠਾਰ ਦਿੱਤਾ, ਮੱਖਣ ਸ਼ਾਹ ਦੀ ਮੰਨ ਬੇਨਤੀ ਡੁੱਬਦਾ ਬੇੜਾ ਤਾਰ ਦਿੱਤਾ।
ਉਹ ਲੋਕ ਕਹਿਣ ਤੂੰ ਸਭ ਦੀ ਸੁਣਦਾ, ਸਭ ਦੇ ਦੁੱਖੜੇ ਹਰਦਾ ਹੈ।
ਲੋਕ ਕਹਿਣ ਤੂੰ ਸਭ ਦੀ ਸੁਣਦਾ, ਸਭ ਦੇ ਦੁੱਖੜੇ ਹਰਦਾ ਏ। ਕਲਗੀਧਰ ਦੇ ਚਰਨਾਂ ਤੇ ਅੱਜ ਸਿੱਖ ਅਰਜ਼ੋਈਆਂ ਕਰਦਾ ਏ।
ਬੌੜੀ ਬੌੜੀ ਦਾਤਾ ਬੌੜੀ, ਹੋਰ ਕੋਈ ਦਿਸੇ ਸਹਾਰਾ ਨਾ। ਤੇਰੇ ਓਟ ਆਸਰੇ ਬਾਝੋਂ ਦਿਸੇ ਕੋਈ ਕਿਨਾਰਾ ਨਾ।
ਓ ਤੇਰੇ ਸਿੱਖ ਦਾ ਦੋਸ਼ ਨਾ ਕੋਈ, ਨਾਮ ਤੇਰੇ ਲਈ ਮਰਦਾ ਏ। ਕਲਗੀਧਰ ਦੇ ਚਰਨਾਂ ਦੇ ਵਿੱਚ ਸਿੱਖ ਅਰਜ਼ੋਈਆਂ ਕਰਦਾ ਹੈ।
ਇਹ ਕੀ ਜਾਣਨ ਭੋਲੇ ਲੋਕੀ ਤੇਰੀਆਂ ਗੁੱਝੀਆਂ ਰਮਜ਼ਾਂ ਨੂੰ, ਇਹਨਾਂ ਨੂੰ ਕੀ ਸਾਰ ਪਾਤਸ਼ਾਹ ਬੇਕਦਰਾਂ ਬੇਸਮਝਾਂ ਨੂੰ।
ਏ ਤੂੰ ਤਾਰੇ ਤਾਂ ਅੱਜ ਮੇਰਾ ਡੁੱਬਦਾ ਬੇੜਾ ਤਰਦਾ ਏ। ਕਲਗੀਧਰ ਦੇ ਚਰਨਾਂ ਦੇ ਵਿੱਚ ਸਿੱਖ ਅਰਜ਼ੋਈਆਂ ਕਰਦਾ ਹੈ।
ਮੇਰੇ ਵਿੱਚ ਕੋਈ ਤਾਣ ਨਹੀਂ ਹੈ, ਮੇਰੇ ਵਿੱਚ ਕੋਈ ਮਾਣ ਨਹੀਂ ਹੈ, ਤੂੰ ਹੈ ਮਾਣ ਨਿਮਾਣਿਆਂ ਦਾ। ਮੇਰੇ ਵਿੱਚ ਕੋਈ ਤਾਣ ਨਹੀਂ ਹੈ, ਤੂੰ ਹੀ ਤਾਣ ਨਿਤਾਣਿਆਂ ਦਾ।
ਓ ਦਲਬੀਰੇ ਸੁੱਚੇ ਸਿੱਧੂ ਦਾ ਨਾਂ ਸਤਿਗੁਰ ਬਾਝੋਂ ਸਰਦਾ ਏ। ਕਲਗੀਧਰ ਦੇ ਚਰਨਾਂ ਦੇ ਵਿੱਚ ਸਿੱਖ ਅਰਜ਼ੋਈਆਂ ਕਰਦਾ ਹੈ।